ਸਿਕਾਜੀ ਆਪ ਸਭ ਨੂੰ ਬੇਨਤੀ ਹੈ ਕਿ ਕਲਦੇ ਦਾਸ ਤੋਂ ਬਹੁਤ ਭਾਰੀ ਬਰਸਾਤ ਛੁੜੀ ਹੈ ਤੇ ਅਗਲੇ 48 ਘੰਟਿਆਂ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਆਸਿਕ ਸਾਡੇ ਇਲਾਕੇ ਦੇ ਅਨੰਤ ਸਿੰਘ ਸਾਹਿਬ ਨੰਗਨ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਨਿਟ کلبਾਂ ਨੂੰ ਸਾਰੇ ਪਿੰਚਾਂ ਨੂੰ ਸਾਰਾ ਪ੍ਰਸ਼ਾਸਨ ਲੈ ਖੁੱਦ ਲੱਗਿਆ ਹੋਇਆ ਹਰ ਜਗ੍ਹਾ ਅਵੇਲੇਬਲ ਹੈ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇੱਕ ਕਲੈਕਟਿਵ ਚੁਕਿਆ ਅਗਲੇ ਹਰ ਸਾਲੀ ਦੇ ਵਿੱਚ ਬਹੁਤ ਨਾਜੂਕ ਹੈ ਸਾਉਂ ਦਾ ਦੂਰੀ ਮਾਰ ਹੈ ਸਾਈਡ ਨੂੰ ਸਰਕਾਰ ਲਗਾਤਾਰ ਤੱਕ ਹੀ ਇੱਕ ਦੂਜਾ ਜਿਸ ਨੂੰ ਤੁਹਾਡਾ ਕੋ ਪਾਣੀ ਪੜੀ ਵੀ ਬਸ ਨਾ ਖੰਡਾ ਰਹੀ ਸਾਡੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਕਰਾ ਡੈਮ ਬਹੁਤ ਤੇਜੀ ਨਾਲ ਖਮੀ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋੜਾ ਅਗੇ ਮਾਤਮਾ ਜੀ ਕਾਂਪੂਰ ਤੋਂ ਜਿਹੜਾ ਮਹਾਮਨੀ ਦੇ ਵਾਸੇ ਕੀ ਰਹੇ ਗੁਰੂਗਾ ਸਾਡੀ ਰਾਜ ਦੀ ਉਸੇ ਪਾਸੋਂ ਪੰਜਾਬ ਦੇ ਉਸੇ ਪਾਸੋਂ ਮੇਰੇ ਸਾਰੇ ਜੋ ਨਵਾਂ ਨੇ ਇੰਜੀਨੀਅਰ ਸਿਆਹੂ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ੁਮਾਂ ਦਾ ਤੇ ਪ੍ਰਸ਼ਾਸਨ ਦੇ ਉਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਮਿੰਡ ਹਮ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਲੱਗੇ ਉਹਨੂੰ ਅਸੀਂ ਭਰੰਗੀ ਜਿਹੜਾ ਬਹੁਤ ਵੱਡਾ ਬ੍ਰੀਚ ਉਸੇ ਸਾਰੇ ਇੰਟੈਸਟੀ ਬੀਹੇ ਬੀਚ ਹੈ ਕਿ ਜੇ ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਪਰ ਆਮ ਦੁਆਵਸੀ ਦੇ ਵਿੱਚ ਪੰਜਿੱਥੇ ਜਿੱਥੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਚੜੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਇਹ ਕਿਸੇ ਵੀ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਜਿਵੇਂ ਕੋਈ ਕੋਈ ਬਹਾਨਾ ਲਾਉ ਨਹੀਂ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਸਾਨੂੰ ਸਾਰਿਆਂ ਨੂੰ ਕੱਟੇ ਹੋ ਕੇ ਡੇੜਾ ਹੈ ਸਾਰੇ ਸੁਪਰੀਸਵਾਨਾਂ ਦਾ ਸਾਰੇ ਯੂਥ ਕਲੱਬ ਦੇ ਬਾਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਅਗਲੇ 48 ਘੰਟਿਆਂ ਲਈ 72 ਘੰਟੇ ਆਪਾਂ ਇਸ ਸੰਕਟ ਦੇ ਨਾਲ ਜਿਹੜਾ ਨਜਿਕ ਸੋਹਿੰਗ ਆਪਨੀ ਸਿਕਾਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਦਸ ਤੋਂ ਬਹੁਤ ਭਾਰੀ ਬਰਸਾਤ ਛੁੱਟੀ ਹੈ ਤੇ ਅਗਲੇ 48 ਘੰਟਿਆਂ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਅਸਲ ਵਿੱਚ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ ਸਾਰੇ ਪਿੰਚਾਂ ਨੂੰ ਸਾਰਾ ਪ੍ਰਸ਼ਾਸਨ ਮੈਨ ਖੁੱਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇੱਕ ਕਨੈਕਟਿਵ ਸੀ ਕਿ ਅਨਲਗਾਂ ਦਾ ਨਹੀਂ ਕਿ ਬਹੁਤ ਲਾਜੁਕ ਹੈ ਸਾਉਂਡ ਦਾ ਦੂਰੀ ਮਾਰ ਇਸ ਤਾਈਂ ਵੀ ਸਰਕਾਰ ਲਗਾਤਾਰ ਕਰਦੀ ਇੱਕ ਦੂਜਾ ਜੇਐਸਏ ਤੁਹਾਡਾ ਪਾਣੀ ਪੈਰੀ ਵੀ ਬਸ ਬੱਡਾ ਰਹੀ ਚੱਡੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਕਰਾ ਡੈਮ ਬਹੁਤ ਢੇਗੀ ਨਾਲ ਖੜੀ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋਲਾ ਅਗੇ ਮਾਤਮਾ ਅਗੇ ਕਾਂਸਤਨਤ ਜੀ ਮਹਾਮਨੀ ਦੀ ਗਲਾਸੇ ਕੀ ਰਹਿਣ ਕਰੂਗਾ ਸਾਡੀ ਨਾਤੀ ਦੀ ਉੱਤੇ ਚੁੱਪਾ ਹੋ ਪੰਜਾਬ ਦੇ ਉੱਤੇ ਇੱਕ ਨਫਾਸੂ ਮੇਰੇ ਸਾਰੇ ਯੂਥ ਲਗਵਾਨ ਇਹਨਾਂ ਦੇ ਜੀਰ ਸਿਆਹੂ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੀ ਪਰਿਸ਼ਮਾ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਹੈ ਮੰਡੋਂ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹਦਾ ਨਹਿਰ ਤੇ ਨੂੰ ਲੱਗੇ ਉਹਨੂੰ ਅਸੀਂ ਭਰਨ ਦੀ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸੂਤੇ ਸਾਰੇ ਵਿੰਟੇਜ ਤੇ ਜਿਹੜੀ ਬ੍ਰੀਚ ਹੈ ਅਸੀਂ ਲੱਗੇ ਆ ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਪਰ ਆਮ ਬੋਲਾ ਬੋਸ ਦੀ ਦੇ ਸਾਂ ਜਿੱਥੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਚੰਗੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਦੀ ਵੀ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਕਿਸੇ ਨੂੰ ਕੋਈ ਕੋਈ ਬਹਾਨਾ ਲਾਉ ਨੂੰ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸਾਰੇ ਸੁਪਰੀਸਵਾਨਾਂ ਦਾ ਸਾਰੇ ਯੂ ਕਲੱਬ ਦੇ ਬਾਨਾ ਦਾ ਪਿੰਡਾਂ ਦੇ ਮ ਸਹੀ ਦਾ ਤਾਂ ਕਿਲੇ 48 ਘੰਟੇ ਅਗਲੇ 72 ਘੰਟੇ ਆਪਾਂ ਇਸ ਨੂੰ ਸਿੱਧ ਗੱਦੇ ਨਾਲ ਜਿਹੜਾ ਨਹੀਂ ਸਿੱਖੀ ਬਹੁਤ ਦੋਤਾਨੀ